ਕਿਸੇ ਹੋਰ ਨਾਲ ਨਹੀਂ ਕਦੇ ਨਜ਼ਰ ਮਿਲਾਈ, ਅੱਖਾਂ ਦੇ ਵਿੱਚ ਤੂੰ ਜੋ ਹੈ ਨਾ। ਬਨੇਰੇ ਬੈਠੇ ਕਾਂ ਵੀ ਚੰਗੇ ਲੱਗਣ, ਦਿੰਦੇ ਤੇਰੀ ਸੂਹ ਜੋ ਹੈ ਨਾ। ਬੰਦਾ ਚੈਨ ਨਾਲ ਜੀ ਲੇ ਜ਼ਿੰਦਗੀ, ਪਰ ਲੋਕਾਂ ਦਾ ਮੂੰਹ ਜੋ ਹੈ ਨਾ। ਅੰਨ੍ਹੇ ਵਾਹ ਤੈਨੂੰ ਚਾਹ ਤੇ ਲਈਏ, ਪਰ ਕਿਸਮਤ ਦਾ ਨਾਂ ਖੂਹ ਜੋ ਹੈ ਨਾ। ਤੇ ਮੈਂ ਤੇ ਸੱਚੀ ਭੁੱਲ ਜਾਂ ਤੈਨੂੰ, ਸੱਚੀ, ਪਰ ਮੇਰੇ ਅੰਦਰ ਇੱਕ ਰੂਹ ਜੋ ਹੈ ਨਾ।
ਇਹ ਸਾਰੀਆਂ ਸ਼ਾਇਰੀਜ਼ ਤੁਹਾਡੀਆਂ, ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ ਕੌਣ ਲਿਖਦਾ ਹੈ ਕਿ ਤੁਸੀਂ ਖੁਦ ਹੀ ਟਰਾਈ ਕਰਦੇ ਹੋ?
ਨਹੀਂ ਨਹੀਂ, ਲਿਖਣਾ ਬਹੁਤ ਵੱਡੀ ਕਲਾ ਹੈ ਔਰ ਜੋ ਲਿਖਦੇ ਨੇ ਉਹਨਾਂ ਨੂੰ ਸਲਾਮ।
ਇੱਧਰਲੀ ਕੁਰਸੀ ਤੋਂ ਇੱਧਰ ਤੱਕ ਦਾ ਸਫ਼ਰ ਕਿਸ ਤਰ੍ਹਾਂ ਦਾ ਹੈ?
ਬਹੁਤ ਔਖਾ ਸੱਚੀ, ਉਧਰ ਵਾਲੀ ਕੁਰਸੀ ਦਾ ਸਫ਼ਰ ਬਹੁਤ ਔਖਾ। ਉਧਰ ਵਾਲੀ ਕੁਰਸੀ 'ਚ ਬੈਠਾ ਬੰਦਾ ਰਿਲੈਕਸ ਨਹੀਂ ਹੋ ਸਕਦਾ, ਉਹਨੂੰ ਇੱਦਾਂ ਹੀ ਬਹਿਣਾ ਪੈਂਦਾ।
ਜਿਵੇਂ ਤੁਸੀਂ ਰੀਅਲ ਲਾਈਫ 'ਚੋਂ ਉਵੇਂ ਤੁਸੀਂ ਰੀਅਲ ਲਾਈਫ ਤੇ ਹੋ।
ਹਾਂਜੀ, ਐਵੇਂ ਹੀ ਆ ਮੈਂ। ਜੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਨਹੀਂ ਕਦੇ ਸੋਚਦੀ ਇੰਨਾ ਕਿ ਮੈਂ ਕੀ ਪਾ ਕੇ ਰੀਲ ਬਣਾਉਣੀ ਹੈ, ਮੈਂ ਕਦੇ ਨਹੀਂ ਸੋਚਦੀ।
ਇਹਦੇ ਵਿੱਚ ਕੀ ਵੱਖਰਾ ਫਲੇਵਰ ਹੋਏਗਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੇਗਾ?
ਦੇਖੋ, ਆ ਰਿਹਾ ਤੁਹਾਨੂੰ ਖੁਸ਼ਬੂ ਨਹੀਂ ਆ ਰਹੀ ਮੋਮਬੱਤੀਆਂ ਦੀ? ਫਲੇਵਰ ਹੀ ਫਲੇਵਰ ਹੈ ਇਹ। ਜਦੋਂ ਤੱਕ ਤੁਸੀਂ ਬੋਲਣਾ, ਜਦੋਂ ਤੱਕ ਸਾਡੀ ਮਾਹੀ ਦੀ ਮਹਿਫਲ ਚੱਲਦੀ ਹੈ, ਮੋਮਬੱਤੀਆਂ ਐਂ ਹੀ ਚੱਲਦੀਆਂ ਰਹਿੰਦੀਆਂ। ਤੇ ਜਦੋਂ ਇੱਕ ਕਲਾਕਾਰ ਕਿਤਾਬ ਪੜ੍ਹਦਾ ਜਾਂ ਲਿਖਦਾ ਤਾਂ ਕਹਿੰਦੇ ਵੀ ਮੋਮਬੱਤੀ ਲਾ ਕੇ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਤਾਂ ਅਸੀਂ ਕਿੰਨੀਆਂ ਮੋਮਬੱਤੀਆਂ ਲਾਈਆਂ, ਤਾਂ ਉਹਦਾ ਔਰਾ ਹੀ ਅਲੱਗ ਹੈ ਮਾਹੀ ਦੀ ਮਹਿਫਲ ਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮਾਹੀ ਦੀ ਮਹਿਫਿਲ ਜਲਦ ਜਿਹੜੀ ਹੈ ਰਿਲੀਜ਼ ਹੋਣ ਵਾਲੀ ਹੈ, ਪਹਿਲੀ ਵੀਡੀਓ YouTube channel ਤੇ, ਤੇ ਤੁਸੀਂ ਜ਼ਰੂਰ ਦੇਖਣੀ ਹੈ। ਅੱਜ ਲੇਕਿਨ ਮਹਿਫਿਲ ਮਾਹੀ ਦੇ ਨਾਲ ਅਸੀਂ ਲਗਾਉਣੀ ਹੈ। ਬਹੁਤ ਮਹਿਫਿਲਾਂ ਤੁਸੀਂ ਇੰਜੋਏ ਕਰਦੇ ਹੋ, ਬਹੁਤ ਸੋਸ਼ਲ ਮੀਡੀਆ ਤੇ ਬਹੁਤ ਕੁਝ ਅਸੀਂ ਦੇਖਦੇ ਹਾਂ, ਲੇਕਿਨ ਹੁਣ ਸੋਸ਼ਲ ਮੀਡੀਆ ਤੇ ਬਹੁਤ ਕੁਝ ਖਾਸ ਹੋਣ ਵਾਲਾ ਹੈ, ਕਿਉਂਕਿ ਜਿਸ ਤਰ੍ਹਾਂ ਮਾਹੀ ਦੀਆਂ ਸ਼ਾਇਰੀਜ਼ ਨੂੰ ਤੁਸੀਂ ਪਿਆਰ ਕੀਤਾ ਨਾ, ਉਸੇ ਅੰਦਾਜ਼ ਦੇ ਵਿੱਚ ਮਾਹੀ ਆਪਣੀ ਮਹਿਫਿਲ ਲੈ ਕੇ ਆ ਰਹੇ ਨੇ। ਸੋ ਮਾਹੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you. ਤੁਹਾਡਾ ਵੀ ਸਵਾਗਤ ਹੈ ਮਾਹੀ ਦੀ ਮਹਿਫਲ 'ਚ।
ਸੋ ਮਾਹੀ, ਇੱਧਰਲੀ ਕੁਰਸੀ ਤੋਂ ਇੱਧਰ ਤੱਕ ਦਾ ਸਫ਼ਰ ਕਿਸ ਤਰ੍ਹਾਂ ਦਾ ਹੈ?
ਬਹੁਤ ਔਖਾ ਸੱਚੀ, ਉਧਰ ਵਾਲੀ ਕੁਰਸੀ ਦਾ ਸਫ਼ਰ ਬਹੁਤ ਔਖਾ।
ਸੋ ਇਹ ਮੈਨੇਜ ਕਿਸ ਤਰ੍ਹਾਂ ਹੋਇਆ?
ਮੈਨੇਜ ਬਸ ਤੁਹਾਨੂੰ ਪਤਾ ਕਰ ਲਿਆ, ਆਰਟਿਸਟ ਹਰੇਕ ਚੀਜ਼ ਮੈਨੇਜ ਕਰ ਲੈਂਦਾ ਜਦੋਂ ਕੈਮਰਾ ਸਾਹਮਣੇ ਹੁੰਦਾ, ਤਾਂ ਇਹ ਵੀ ਕਰ ਲਿਆ। ਪਰ ਸੱਚੀ ਦੱਸਾਂ, ਇਹ ਬਹੁਤ ਔਖਾ। ਉਧਰ ਵਾਲੀ ਕੁਰਸੀ 'ਚ ਬੈਠਾ ਬੰਦਾ ਰਿਲੈਕਸ ਨਹੀਂ ਹੋ ਸਕਦਾ, ਉਹਨੂੰ ਇੱਦਾਂ ਹੀ ਬਹਿਣਾ ਪੈਂਦਾ ਚੁਕੰਨਾ ਇੱਕਦਮ। ਡਰਾਈਵਿੰਗ 'ਚ ਵੀ ਮੈਨੂੰ ਇੱਦਾਂ ਲੱਗਦਾ ਕਿ ਮੈਂ ਇੰਨੀ ਚੁਕੰਨੀ ਨਹੀਂ ਹੁੰਦੀ ਜਿੰਨਾ ਉੱਧਰ ਬੈਠ ਕੇ ਚੁਕੰਨਾ ਹੋਣਾ ਪੈਂਦਾ।
ਕਿਆ ਬਾਤ ਹੈ। ਸੋ ਮਾਹੀ, ਤੁਸੀਂ ਆਪਣੀ ਕਲਚਰ ਨੂੰ ਬਹੁਤ ਪਿਆਰ ਕਰਦੇ ਹੋ, ਤੁਸੀਂ ਪੁਰਾਣੀਆਂ ਚੀਜ਼ਾਂ ਸੁਣਦੇ ਹੋ, ਤੁਸੀਂ ਜ਼ਿੰਦਾ ਰੱਖਿਆ ਹੈ ਆਪਣੇ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਜਿਹੜਾ ਪੁਰਾਣਾ ਮਿਊਜ਼ਿਕ ਹੈ। ਔਰ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਜਦੋਂ ਕੋਈ ਆਰਟਿਸਟ ਪੁਰਾਣੇ ਸੌਂਗਸ ਤੇ ਇੱਕ ਵੀ ਸਿੰਗਲ ਰੀਲ ਪੋਸਟ ਕਰਦੇ ਜਾਂ ਕਿਸੇ ਪਿਕਚਰ ਤੇ ਪੁਰਾਣਾ ਗਾਣਾ ਲਗਾ ਦੇ, ਉਸ ਤੇ ਰੀਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਇਸ ਚੀਜ਼ ਤੇ ਕਿੰਨਾ ਕੁ ਬਿਲੀਵ ਕਰਦੇ ਹੋ ਕਿ ਸੋਸ਼ਲ ਮੀਡੀਆ ਕਿੰਨਾ ਕੁ ਸਟਰੋਂਗ ਹੈ?
ਬਹੁਤ ਸਟਰੋਂਗ ਹੈ ਸੋਸ਼ਲ ਮੀਡੀਆ, ਨੁਕਸਾਨ ਵੀ ਹੈ, ਫਾਇਦੇ ਵੀ ਹੈ। ਅੱਜ ਦੇ ਦੌਰ 'ਚ ਤਾਂ ਫਾਇਦਾ ਹੀ ਹੈ, ਚਲੋ ਚੀਜ਼ ਚਲਾਉਣੀ, ਲੋਕਾਂ ਦੇ ਦਿਲਾਂ 'ਚ ਵਸਾਉਣੀ ਈਜ਼ੀ ਹੋ ਗਈ ਹੈ। ਹਰੇਕ ਚੀਜ਼ ਨੂੰ ਅਸੀਂ ਦਿਖਾ ਸਕਦੇ ਹਾਂ ਚੰਗੀ ਤਰ੍ਹਾਂ। ਅਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਮੈਂ ਬਹੁਤ ਜ਼ਿਆਦਾ ਪੁਰਾਣੀ ਹਾਂ, 24-25 ਸਾਲਾਂ ਦੀ ਹਾਂ ਮੈਂ, ਪਰ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਹੈ। ਹਰੇਕ ਨੂੰ ਆਪਣਾ ਸ਼ੌਂਕ ਹੈ। ਕੋਈ ਮੇਰੀ ਉਮਰ ਦਾ ਇੰਗਲਿਸ਼ ਗਾਣੇ ਹੀ ਸੁਣਦਾ ਜਾਂ ਕੋਈ ਮੇਰੀ ਉਮਰ ਦਾ ਅੱਜ ਦੇ ਕਿਸੇ ਵੀ ਕਲਾਕਾਰ ਦਾ ਫੈਨ ਹੋ ਸਕਦਾ, ਪਰ ਮੈਂ ਪੁਰਾਣੇ ਗਾਣੇ ਸੁਣਦੀ ਹਾਂ।
ਸੋ ਮਾਹੀ, ਸੁਪਨੇ ਦੇਖਣ ਨਾਲ ਪੂਰੇ ਹੁੰਦੇ ਨੇ, ਰਾਈਟ? ਤੇ ਤੁਸੀਂ ਜਿਸ ਤਰ੍ਹਾਂ ਇੱਕ ਸੁਪਨਾ ਦੇਖਿਆ ਹੈ ਨਾ ਕਿ ਮੈਂ ਪੁਰਾਣੇ ਕਲਾਕਾਰਾਂ ਨੂੰ ਮਿਲਣਾ ਹੈ ਔਰ ਇਹ ਮਾਹੀ ਦੀ ਮਹਿਫ਼ਿਲ ਦੇ ਵਿੱਚ ਇਹ ਚੀਜ਼ਾਂ ਪੋਸੀਬਲ ਹੋਈਆਂ, ਸੋ ਇਸ ਚੀਜ਼ ਨੂੰ ਤੁਸੀਂ ਡੈਸਟੀਨੀ ਮੰਨਦੇ ਹੋ?
ਹਾਂਜੀ, ਜੋ ਚਾਹੋ ਉਹ ਮਿਲਦਾ। ਜਦੋਂ ਤੁਹਾਨੂੰ ਆਪਣੇ ਕੰਮ ਪ੍ਰਤੀ ਤੁਹਾਡੀ ਮੁਹੱਬਤ ਸੱਚੀ ਹੋਏ ਨਾ, ਕਿਸੇ ਵੀ ਪ੍ਰਤੀ, ਚਾਹੇ ਕੰਮ ਪ੍ਰਤੀ ਜਾਂ ਚਾਹੇ ਤੁਸੀਂ ਕਿਸੇ ਹੋਰ ਨੂੰ ਮੁਹੱਬਤ ਕਰੋ, ਤਾਂ ਖੁਦਾ ਤੁਹਾਨੂੰ ਉਹ ਚੀਜ਼ ਜ਼ਰੂਰ ਦਿੰਦਾ। ਬਸ ਸ਼ਿੱਦਤ ਹੋਣੀ ਚਾਹੀਦੀ ਹੈ, ਮੁਹੱਬਤ ਸੱਚੀ ਹੋਣੀ ਚਾਹੀਦੀ ਹੈ।
ਸ਼ਾਇਰੀ ਨੇ ਕਿੰਨਾ ਕੁ ਮਾਹੀ ਦੀ ਜ਼ਿੰਦਗੀ ਦੇ ਵਿੱਚ ਚੇਂਜਸ ਲੈ ਕੇ ਆਏ? ਕਿਉਂਕਿ ਬਹੁਤ ਗਾਣਿਆਂ 'ਚ ਅਸੀਂ ਤੁਹਾਨੂੰ ਦੇਖਿਆ, ਲੇਕਿਨ ਸ਼ਾਇਰੀ ਤੋਂ ਬਾਅਦ ਮਾਹੀ ਦੀ ਪਰਸਨੈਲਿਟੀ ਐਕਚੁਅਲੀ ਉੱਭਰ ਕੇ ਬਾਹਰ ਆਈ ਕਿ ਤੁਸੀਂ ਬਿਲਕੁਲ ਸਿੰਪਲ ਹੋ ਔਰ ਇੱਕਦਮ ਦੇਸੀ ਹੋ ਔਰ ਜੋ ਵੀ ਹੋ, ਜਿਵੇਂ ਤੁਸੀਂ ਰੀਅਲ ਲਾਈਫ 'ਚ ਹੋ ਉਵੇਂ ਤੁਸੀਂ ਰੀਅਲ ਲਾਈਫ ਤੇ ਹੋ।
ਹਾਂਜੀ, ਐਵੇਂ ਹੀ ਆ ਮੈਂ। ਜੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਨਹੀਂ ਕਦੇ ਸੋਚਦੀ ਇੰਨਾ ਕਿ ਮੈਂ ਕੀ ਪਾ ਕੇ ਰੀਲ ਬਣਾਉਣੀ ਹੈ। ਮੈਂ ਕਦੇ ਨਹੀਂ ਸੋਚਦੀ। ਮੈਂ ਜਿੱਦਾਂ ਮੇਰਾ ਫੇਸ ਕੱਲ੍ਹ ਪਰਸੋਂ ਬਹੁਤ ਜ਼ਿਆਦਾ ਖਰਾਬ ਸੀ ਅਤੇ ਮੈਂ ਕਿਸੇ ਦੇ ਪ੍ਰੀਮੀਅਰ 'ਤੇ ਜਾਣਾ ਸੀ ਅਤੇ ਮੈਂ ਇੱਦਾਂ ਹੀ ਚਲੀ ਗਈ। ਮੈਂ ਇੱਕ interview ਵੀ ਇੱਦਾਂ ਹੀ ਕਰ ਆਈ। ਮੈਨੂੰ ਇੱਦਾਂ ਲੱਗਿਆ ਵੀ ਮੈਨੂੰ ਨਹੀਂ ਜ਼ਰੂਰਤ ਇੱਥੇ। ਅੱਜ ਚਲੋ ਜ਼ਰੂਰਤ ਹੈ ਕਿ ਆਪਾਂ ਆਪਣੀ ਚੀਜ਼ ਪ੍ਰਮੋਟ ਕਰ ਰਹੇ ਹਾਂ, ਤਾਂ ਜਿੱਥੇ ਮੈਨੂੰ ਨਹੀਂ ਲੱਗਦਾ ਮੈਂ ਉੱਦਾਂ ਹੀ ਚਲੀ ਜਾਂਦੀ ਹਾਂ। ਮੈਨੂੰ ਇੱਦਾਂ ਬਣ ਕੇ ਜਾਂ ਮੈਨੂੰ ਇੱਦਾਂ ਲੱਗਦਾ ਕਿ ਲੋਕ ਮੇਰੇ ਨਾਲ ਜੁੜੇ ਨੇ, ਮੇਰੇ ਫੇਸ 'ਤੇ ਪਿੰਪਲਸ ਨਾਲ ਥੋੜ੍ਹੀ ਜੁੜੇ ਆ ਜਾਂ ਉਹਨਾਂ ਨੂੰ ਇੱਦਾਂ ਮੈਨੂੰ ਨਹੀਂ ਲੱਗਦਾ। ਅਤੇ ਮੈਂ ਜਿਵੇਂ ਦੀ ਹਾਂ ਮੈਂ ਉਵੇਂ ਦੀ ਬਣ ਕੇ ਰਹਿਣਾ ਚਾਹੁੰਦੀ ਹਾਂ, ਤਾਂ ਲੋਕ ਮੈਨੂੰ ਇੱਦਾਂ ਪਸੰਦ ਕਰਦੇ ਆ, ਮੁਹੱਬਤ ਕਰਦੇ ਆ, ਤਾਂ ਮੈਨੂੰ ਚੰਗਾ ਲੱਗਦਾ।
ਮਾਹੀ ਦੀ ਮਹਿਫ਼ਿਲ ਬਾਕੀ ਸ਼ੋਜ਼ ਨਾਲੋਂ ਕਿਸ ਤਰ੍ਹਾਂ ਵੱਖਰਾ ਹੋਏਗੀ? ਇਹਦੇ ਵਿੱਚ ਕੀ ਵੱਖਰਾ ਫਲੇਵਰ ਹੋਏਗਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੇਗਾ?
ਫਲੇਵਰ ਦੇਖੋ ਆ ਰਿਹਾ, ਤੁਹਾਨੂੰ ਖੁਸ਼ਬੂ ਨਹੀਂ ਆ ਰਹੀ ਮੋਮਬੱਤੀਆਂ ਦੀ? ਫਲੇਵਰ ਹੀ ਫਲੇਵਰ ਹੈ। ਜਦੋਂ ਤੱਕ ਤੁਸੀਂ ਬੋਲਣਾ, ਜਦੋਂ ਤੱਕ ਸਾਡੀ ਮਾਹੀ ਦੀ ਮਹਿਫ਼ਿਲ ਚੱਲਦੀ ਹੈ, ਮੋਮਬੱਤੀਆਂ ਐਂ ਹੀ ਚੱਲਦੀਆਂ ਰਹਿੰਦੀਆਂ। ਅਤੇ ਜਦੋਂ ਇੱਕ ਕਲਾਕਾਰ ਕਿਤਾਬ ਪੜ੍ਹਦਾ ਜਾਂ ਲਿਖਦਾ ਤਾਂ ਕਹਿੰਦੇ ਵੀ ਮੋਮਬੱਤੀ ਲਾ ਕੇ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਤਾਂ ਅਸੀਂ ਕਿੰਨੀਆਂ ਮੋਮਬੱਤੀਆਂ ਲਾਈਆਂ, ਤਾਂ ਉਹਦਾ ਔਰਾ ਹੀ ਅਲੱਗ ਹੈ ਮਾਹੀ ਦੀ ਮਹਿਫ਼ਿਲ ਦਾ।
ਸੋ ਪ੍ਰੀ ਪਲੈਨਿੰਗ ਸੀਗੀਆਂ, ਤੁਸੀਂ ਬੁੱਕਸ ਵਗੈਰਾ ਰੀਡ ਕੀਤੀਆਂ, ਸਟੱਡੀਜ਼ ਕੀਤੀਆਂ ਉਹਨਾਂ ਬਾਰੇ, ਨੋ ਡਾਊਟ ਤੁਸੀਂ ਸੁਣਿਆ ਉਹਨਾਂ ਨੂੰ, ਲੇਕਿਨ ਇੱਕ ਹੁੰਦਾ ਨਾ ਕਿ ਜਿਵੇਂ ਸਕ੍ਰਿਪਟਡ ਸ਼ੋਜ਼ ਹੁੰਦੇ ਨੇ, ਸਕ੍ਰਿਪਟਡ ਪਲੈਨਿੰਗਸ ਹੁੰਦੀਆਂ ਨੇ, ਤੁਸੀਂ ਆਪਣੇ ਵੱਲੋਂ ਵੀ ਕੁਝ ਐਡ ਔਨਸ ਕੀਤੇ?
ਨਹੀਂ, ਸਕ੍ਰਿਪਟਡ ਤਾਂ ਚਲੋ ਸਕ੍ਰਿਪਟ ਬਣਦੀ ਸੀ। ਸੁਰਿੰਦਰ ਜੀ ਨੇ ਬਹੁਤ ਮਿਹਨਤ ਕੀਤੀ ਹੈ ਸਕ੍ਰਿਪਟ 'ਤੇ, ਉਹਨਾਂ ਨੇ ਕੁਐਸਚਨ ਬਣਾਏ, ਪਰ ਕਦੇ ਇੱਦਾਂ ਹੁੰਦਾ ਸੀ ਜਿੱਦਾਂ ਹੁਣ ਵੀ ਤੁਸੀਂ ਕਈ ਸਵਾਲ ਸੋਚੇ ਹੋਣਗੇ ਵੀ ਮੈਂ ਪੁੱਛਣੇ ਆ, ਪਰ ਤੁਸੀਂ ਨਹੀਂ ਪੁੱਛੇ, ਮਤਲਬ ਜਾਂ ਨਹੀਂ ਪੁੱਛ ਪਾਉਣੇ, ਕਿਉਂਕਿ ਗੱਲਾਂ ਹੀ ਆਪਣੀਆਂ ਇੱਦਾਂ ਦੀਆਂ ਹੋ ਜਾਣੀਆਂ, ਵਿੱਚ ਤੁਹਾਡੇ ਤਿੰਨ ਚਾਰ ਸਵਾਲ ਤਾਂ ਰਹਿ ਹੀ ਜਾਣੇ ਆ। ਔਰ ਉਹ ਹਰ ਮਰਤਬਾ ਹੁੰਦਾ ਹੋਏਗਾ ਵੀ ਰਹਿ ਜਾਂਦਾ ਹੋਏਗਾ, ਬਾਅਦ 'ਚ ਯਾਦ ਆਉਂਦਾ ਯਾਰ ਆਹ ਵੀ ਪੁੱਛ ਲੈਂਦੇ। ਤਾਂ ਕੁਛ ਵੀ ਪਲੈਨ ਹੋ ਹੀ ਨਹੀਂ ਸਕਦਾ ਜਦੋਂ ਇੱਕ ਦੋ ਸ਼ਖਸ ਆਪਸ 'ਚ ਗੱਲਾਂ ਕਰਨ ਬੈਠਦੇ ਨੇ, ਤਾਂ ਉਹ ਪਲੈਨ ਹੋ ਹੀ ਨਹੀਂ ਸਕਦਾ ਕੁਛ। ਤਾਂ ਜੋ ਨਿਕਲਦਾ ਬਸ ਉੱਦਾਂ ਹੀ ਫਲੋ ਫਲੋ ਦੇ ਨਾਲ ਨਿਕਲਦਾ ਜਾਂਦਾ। ਕਿਸੇ ਵੇਲੇ ਤਾਂ ਇੱਦਾਂ ਹੁੰਦਾ ਇੱਕ ਸਵਾਲ ਹੀ ਕਰਿਆ ਹੁੰਦਾ ਤਾਂ ਘੰਟਾ ਨਿਕਲ ਜਾਂਦਾ, ਤਾਂ ਬਾਕੀ
ਪੂਰੀ interview ਜਿਸ ਤਰ੍ਹਾਂ ਦੱਸ ਰਹੇ ਸੀਗੇ ਕਿ ਦੂਜੇ ਸਵਾਲ ਲਈ ਕੱਟ ਕਰਾਉਣਾ ਸੀ।
ਕੱਟ ਕਹਿਣਾ ਪੈਂਦਾ ਸੀ। ਸੱਚੀ ਮੈਨੂੰ ਇਹ ਸਾਰੇ ਪਿੱਛੇ ਬੈਠੇ ਕੱਟ ਕੱਟ ਕੱਟ, ਦੂਜਾ ਸਟਾਰਟ ਕਰੋ, ਦੂਜਾ ਸਵਾਲ, ਇੱਦਾਂ ਕਰਦੇ ਸੀ। ਆਪਾਂ ਖੋ ਜਾਂਦੇ ਸੀ ਗੱਲਾਂ 'ਚ।
ਸੋ ਸ਼ੁਰੂਆਤ ਸ਼ੋਅ ਦੀ ਸ਼ਾਇਰੀਜ਼ ਦੇ ਨਾਲ ਹੁੰਦੀ ਸੀ ਔਰ ਜੋ ਵੀ ਇਹ ਸਾਰੀਆਂ ਸ਼ਾਇਰੀਜ਼ ਤੁਹਾਡੀਆਂ, ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ ਕੌਣ ਲਿਖਦਾ ਹੈ ਕਿ ਤੁਸੀਂ ਖੁਦ ਹੀ ਟਰਾਈ ਕਰਦੇ ਹੋ?
ਨਹੀਂ ਨਹੀਂ, ਲਿਖਣਾ ਬਹੁਤ ਵੱਡੀ ਕਲਾ ਹੈ ਔਰ ਜੋ ਲਿਖਦੇ ਨੇ ਉਹਨਾਂ ਨੂੰ ਸਲਾਮ। ਸੱਚੀ ਬਹੁਤ ਵੱਡੀ ਕਲਾ, ਮੈਂ ਨਹੀਂ ਲਿਖ ਸਕਦੀ, ਨਾ ਮੈਨੂੰ ਲੱਗਦਾ ਮੈਂ ਲਿਖ ਵੀ ਨਹੀਂ ਪਾਉਣਾ।
ਹੂੰ
ਜੇ ਮੈਂ ਕੋਸ਼ਿਸ਼ ਵੀ ਕਰਾਂ ਮੈਂ ਤਾਂ ਵੀ ਨਹੀਂ ਲਿਖ ਸਕਦੀ, ਕਿਉਂਕਿ ਲਿਖਣਾ ਬਹੁਤ ਵੱਡੀ ਚੀਜ਼ ਹੈ। ਅਤੇ ਮੈਂ ਕਿਤਾਬਾਂ ਪੜ੍ਹਦੀ ਹਾਂ, ਉਹਦੇ 'ਚੋਂ ਜੋ ਚੀਜ਼ ਮੈਨੂੰ ਇੱਥੇ ਲੱਗਦੀ ਹੈ ਉਹ ਮੈਨੂੰ ਲੱਗਦਾ ਵੀ ਹਾਂ ਉਹ ਚੀਜ਼ ਕਰਨੀ ਚਾਹੀਦੀ, ਕਿਉਂਕਿ ਜੇ ਮੇਰੇ ਲੱਗੀ ਹੈ ਤਾਂ ਆਫ ਕੋਰਸ ਦੁਨੀਆ ਦੇ ਵੀ ਲੱਗੇਗੀ। ਤਾਂ ਉਹ ਇੱਦਾਂ ਮੈਂ ਕਰਦੀ ਹਾਂ। ਅਤੇ ਬਾਕੀ ਆਪਣੇ ਸੁਰਿੰਦਰ ਜੀ ਨੇ ਵੀ ਬਹੁਤ ਸ਼ੇਰ ਲਿਖੇ ਖੁਦ ਆਪ, ਤਾਂ ਉਹ ਵੀ ਅਸੀਂ ਯੂਜ਼ ਕੀਤੇ, ਵਿੱਚ ਕਿਤਾਬਾਂ ਦੇ ਵੀ ਨੇ, ਤਾਂ ਉਹ ਤੁਸੀਂ ਦੇਖੋਗੇ ਜਦੋਂ ਆਇਆ।
ਬਿਲਕੁਲ। ਸੋ ਮਾਹੀ, ਪ੍ਰੈਜ਼ੈਂਟੇਬਲ ਹੋਣਾ ਬੜਾ ਜ਼ਰੂਰੀ ਹੁੰਦਾ ਹੈ, ਨਾ? ਬੋਲ ਕੇ ਤਾਂ ਤੁਹਾਨੂੰ ਪਤਾ ਹੈ ਕਿ ਮਾਹੀ ਕਿਸ ਤਰ੍ਹਾਂ ਹੈ ਨਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਨੇ, ਲੇਕਿਨ ਸਟਾਈਲਿਸ਼ ਵੀ ਤੁਸੀਂ ਖੁਦ ਹੀ ਹੋ ਆਪਣੇ ਸ਼ੋਅ ਦੇ, ਖੁਦ ਹੀ ਸਟਾਈਲ ਕੀਤਾ ਹੈ ਆਪਣੇ ਆਪ ਨੂੰ? ਕਿਉਂਕਿ ਅੱਜ ਦੀ ਲੁੱਕ ਦੇਖਣ ਤੋਂ ਬਾਅਦ ਤਾਂ ਮੈਨੂੰ ਲੱਗਦਾ ਡਾਊਟਸ ਕਲੀਅਰ ਹੋ ਗਏ ਹੋਣਗੇ ਕਾਫੀ।
ਹਾਂ, ਮੈਂ ਆਪ ਹੀ, ਸਾਡੀ ਪੂਰੀ ਟੀਮ ਹੈ, ਅਸੀਂ ਆਪ ਹੀ ਰਲ ਮਿਲ ਕੇ ਸਲਾਹ ਕਰਕੇ ਕਰ ਲੈਂਦੇ ਹਾਂ ਵੀ ਅੱਜ ਇੱਦਾਂ ਕਰਾਂਗੇ, ਅੱਜ ਉੱਦਾਂ ਕਰਾਂਗੇ।
ਸੋ ਇਹ ਕਿਸੇ ਦੀ ਚੋਇਸ ਹੈ ਜਾਂ ਪਰਸਨਲੀ ਮਾਹੀ ਦੀ ਚੋਇਸ ਦੇ ਹੀ ਕਾਸਟਿਊਮਸ ਗਏ ਨੇ ਸ਼ੋਅ 'ਚ?
ਨਹੀਂ ਨਹੀਂ, ਸਾਡੀ ਆਪਦੀ ਚੋਇਸ ਹੈ, ਸਾਡੀ ਸਾਰੀ ਚੋਇਸ ਹੈ।
ਸੋ ਇੱਕ ਸ਼ਾਇਰੀ ਦੇ ਨਾਲ ਆਪਾਂ ਹੈਪੀ ਐਂਡਿੰਗ ਕਰਦੇ ਹਾਂ interview ਦਾ।
ਉਹੀ ਬੋਲ ਦਿੰਦੀ ਹਾਂ ਮੈਂ। ਕਿਸੇ ਹੋਰ ਨਾਲ ਨਹੀਂ ਕਦੇ ਨਜ਼ਰ ਮਿਲਾਈ, ਅੱਖਾਂ ਦੇ ਵਿੱਚ ਤੂੰ ਜੋ ਹੈ ਨਾ, ਬਨੇਰੇ ਬੈਠੇ ਕਾਂ ਵੀ ਚੰਗੇ ਲੱਗਣ, ਦਿੰਦੇ ਤੇਰੀ ਸੂਹ ਜੋ ਹੈ ਨਾ, ਬੰਦਾ ਚੈਨ ਨਾਲ ਜੀ ਲੇ ਜ਼ਿੰਦਗੀ, ਪਰ ਲੋਕਾਂ ਦਾ ਮੂੰਹ ਜੋ ਹੈ ਨਾ, ਅੰਨ੍ਹੇ ਵਾਹ ਤੈਨੂੰ ਚਾਹ ਤੇ ਲਈਏ, ਪਰ ਕਿਸਮਤ ਦਾ ਨਾਂ ਖੂਹ ਜੋ ਹੈ ਨਾ, ਤੇ ਮੈਂ ਤੇ ਸੱਚੀ ਭੁੱਲ ਜਾ ਤੈਨੂੰ ਸੱਚੀ, ਪਰ ਮੇਰੇ ਅੰਦਰ ਇੱਕ ਰੂਹ ਜੋ ਹੈ ਨਾ।
ਸੋ ਜਾਂਦੇ ਜਾਂਦੇ ਮਾਹੀ ਦੀ ਮਹਿਫ਼ਿਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਇਹੀ ਤੁਹਾਨੂੰ ਮੈਂ ਹੁਕਮ ਨਹੀਂ ਲਾ ਰਹੀ ਜੀ, ਬਸ ਬੇਨਤੀ ਕਰ ਰਹੀ ਹਾਂ ਵੀ ਤੁਸੀਂ ਇੱਕ ਇੱਕ ਦਫਾ ਜ਼ਰੂਰ ਦੇਖਿਓ। ਤੁਹਾਨੂੰ ਪਤਾ ਨਹੀਂ, ਮੈਨੂੰ ਇੱਦਾਂ ਨਹੀਂ ਪਤਾ, ਹਰੇਕ ਦੀ ਆਪਣੀ ਆਪਣੀ ਚੋਇਸ ਹੈ, ਤੁਹਾਨੂੰ ਚੰਗਾ ਵੀ ਲੱਗ ਸਕਦਾ, ਤੁਹਾਨੂੰ ਬੁਰਾ ਵੀ ਲੱਗ ਸਕਦਾ, ਪਰ ਤੁਸੀਂ ਇੱਕ ਵਾਰ ਜ਼ਰੂਰ ਦੇਖਿਓ। ਸਾਡੇ ਪੁਰਾਣੇ ਲੈਜੈਂਡਸ ਲਈ ਇੱਕ ਵਾਰ ਜ਼ਰੂਰ ਦੇਖਿਓ। ਮੇਰੇ ਲਈ ਤਾਂ ਤੁਸੀਂ ਚਲੋ ਦੇਖਣਾ ਹੀ ਹੈ, ਜਿਹੜੇ ਮੈਨੂੰ ਮੁਹੱਬਤ ਕਰਦੇ ਹੋ ਦੇਖੋ, ਜਿਹੜੇ ਉਹਨਾਂ ਨੂੰ ਮੁਹੱਬਤ ਕਰਦੇ ਆ ਉਹ ਵੀ ਜ਼ਰੂਰ ਦੇਖਿਓ।
ਅੱਛਾ ਮਾਹੀ, ਇੱਕ ਲਾਸਟ ਕੁਐਸਚਨ, ਫੈਨਸ ਦੇ ਤਾਂ ਬਹੁਤ ਤੁਹਾਨੂੰ ਆਏ ਹੋਣਗੇ ਕਮੈਂਟਸ, ਮੈਸੇਜਸ ਇਸ ਸ਼ੋਅ ਨੂੰ ਲੈ ਕੇ, ਇੰਡਸਟਰੀ ਚੋਂ ਕਿਸ ਦੇ ਆਏ ਨੇ, ਕਿਸ ਨੇ ਐਪਰੀਸ਼ੀਏਟ ਕੀਤਾ?
ਮੈਨੂੰ ਇੰਡਸਟਰੀ 'ਚ ਦੋ ਤਿੰਨ ਬੰਦਿਆਂ ਨੇ ਕਿਹਾ, ਜਿਹੜੇ ਮੇਰੇ ਰੋਜ਼ ਰੋਜ਼ੀ ਗੁਲਾਬ ਦੇ ਡਾਇਰੈਕਟਰ ਨੇ ਮਨਵੀਰ ਸਰ, ਅਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਦਿਲੋਂ ਵੀ ਤੁਸੀਂ ਵਧੀਆ ਕਰ ਰਹੇ ਹੋ। ਤੁਹਾਨੂੰ ਪਤਾ ਐਪਰੀਸ਼ੀਏਟ ਇੰਡਸਟਰੀ 'ਚ ਥੋੜ੍ਹਾ ਘੱਟ ਹੀ ਕਰਦੇ ਹੁੰਦੇ ਆ, ਅਤੇ ਇੱਦਾਂ ਨਹੀਂ ਵੀ ਚਲੋ ਜਿਨ੍ਹਾਂ ਨੂੰ ਮੈਂ ਭੇਜਿਆ ਵੀ, ਵਿੱਚ ਬਹੁਤ ਐਸੇ ਕਲਾਕਾਰ ਨੇ ਜਿਨ੍ਹਾਂ ਨੇ ਸ਼ੇਅਰ ਕੀਤਾ ਔਰ ਮੈਂ ਉਹਨਾਂ ਦਾ ਸ਼ੁਕਰੀਆ ਕਰਦੀ ਹਾਂ ਜਿਨ੍ਹਾਂ ਨੇ ਸ਼ੇਅਰ ਕੀਤਾ ਟੀਜ਼ਰ ਮੇਰਾ ਜਦੋਂ ਆਇਆ ਸੀ। ਅਤੇ ਪਰ ਇੱਦਾਂ ਸਪੈਸ਼ਲ ਕਿਸੇ ਨੂੰ ਫੋਨ ਲਾ ਕੇ ਕਹਿਣਾ ਜਾਂ ਜਦੋਂ ਮਿਲ ਲਈਏ ਉਦੋਂ ਜ਼ਰੂਰ ਮੈਨੂੰ ਕਿਹਾ, ਵਿੱਚ ਵਿੱਚ ਕੁਛ ਕਲਾਕਾਰਾਂ ਨੇ ਵੀ ਕਿਹਾ ਅਤੇ ਐਪਰੀਸ਼ੀਏਟ ਕੀਤਾ। ਬਾਕੀ ਕੋਈ ਇੱਦਾਂ ਮੂਹਰੋਂ ਆ ਕੇ ਨਹੀਂ ਤੁਹਾਨੂੰ ਕੋਈ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਕਿਤੇ ਬੈਠੋ ਮਿਲੋ ਤਾਂ ਭਾਵੇਂ ਅਗਲਾ ਕਹਿ ਦੇਵੇ।
ਕਿਉਂਕਿ ਐਪਰੀਸ਼ੀਏਟ ਕਰਨਾ ਮੈਨੂੰ ਲੱਗਦਾ ਬਹੁਤ ਵੱਡਾ ਟਾਸਕ ਹੈ ਔਰ ਇਹ ਬਹੁਤ ਘੱਟ ਲੋਕ ਕਰਦੇ ਨੇ, ਗਲਤੀਆਂ ਕੱਢਣ ਲਈ ਬਹੁਤ ਲੋਕ ਨੇ, ਐਪਰੀਸ਼ੀਏਟ।
ਨਹੀਂ, ਗਲਤੀਆਂ ਐਪਰੀਸ਼ੀਏਟ ਜਿਹਨੇ ਕਰਨਾ ਉਹਨੇ ਉਹ ਵੀ ਆਪਣੇ ਅੰਦਰ ਹੀ ਕਰਨਾ, ਤਾਂ ਜਿਹਨੇ ਗਲਤੀਆਂ ਕੱਢਣੀਆਂ ਉਹ ਵੀ ਉਹਨੇ ਆਪਣੇ ਅੰਦਰ ਹੀ ਕੱਢਣੀਆਂ। ਮੈਨੂੰ ਲੱਗਦਾ ਕਿ ਕੋਈ ਉੱਦਾਂ ਹੀ ਅੱਜ ਦੇ ਦੌਰ 'ਚ ਕੋਈ ਇੱਦਾਂ ਕਿਸੇ ਨੂੰ ਬਿਨਾਂ ਜਾਣ ਪਛਾਣ ਤੋਂ, ਭਾਵੇਂ ਅਸੀਂ ਇੱਕ ਦੂਜੇ ਨਾਲ ਸੋਸ਼ਲ ਮੀਡੀਆ 'ਤੇ ਐਡ ਹੋਈਏ, ਪਰ ਇੱਦਾਂ ਬਿਨਾਂ ਜਾਣ ਪਛਾਣ ਤੋਂ ਕੋਈ ਕਿਸੇ ਨੂੰ ਫੋਨ ਨਹੀਂ ਕਰ ਸਕਦਾ। ਹਰੇਕ ਦੀ ਆਪਣੀ ਆਪਣੀ ਪ੍ਰਾਈਵੇਸੀ ਹੈ, ਤਾਂ ਉਹ ਵੀ ਜੈਨੂਅਨ ਗੱਲ ਹੈ ਵੀ ਜੇ ਕੋਈ ਐਪਰੀਸ਼ੀਏਟ ਕਰਦਾ ਤਾਂ ਉਹ ਆਪਣੇ ਔਰੇ 'ਚ ਹੀ ਕਰਦਾ ਹੋਣਾ ਵੀ ਯਾਰ ਆਹ ਵਧੀਆ ਕਰ ਰਹੀ ਹੈ। ਮੈਂ ਵੀ ਕਿਸੇ ਨੂੰ ਕਰਦੀ ਹਾਂ ਤਾਂ ਮੈਂ ਕਿਹੜਾ ਕਿਸੇ ਨੂੰ ਫੋਨ ਕਰਦੀ ਹਾਂ, ਤਾਂ ਮੈਂ ਆਪਣੇ ਸਾਰਿਆਂ ਨਾਲ ਡਿਸਕਸ ਕਰਦੀ ਵੀ ਯਾਰ ਆਹ ਕੁੜੀ ਨੇ ਵਧੀਆ ਕੰਮ ਕੀਤਾ ਜਾਂ ਆਹ ਮੁੰਡੇ ਨੇ ਵਧੀਆ ਕੰਮ ਕੀਤਾ, ਤਾਂ ਅਸੀਂ ਕਰਦੇ ਹਾਂ। ਜੇ ਨਿੰਦਣਾ ਵੀ ਉਹ ਵੀ ਇਕੱਲਿਆਂ 'ਚ ਆਪਣਿਆਂ 'ਚ ਹੀ ਨਿੰਦਣਾ, ਐਪਰੀਸ਼ੀਏਟ ਕਰਨੀ ਉਹ ਵੀ ਆਪਣਿਆਂ 'ਚ ਹੀ ਕਰਨੀ।
ਬਿਲਕੁਲ। So thank you so much Mahi.
Thank you ਜੀ, thank you.
ਸੋ ਇਹ ਸੀ ਜੀ ਮੇਰੇ ਨਾਲ ਮਾਹੀ ਸ਼ਰਮਾ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਮਾਹੀ ਦੀ ਮਹਿਫ਼ਿਲ ਜਲਦ ਜੋ ਹੈ YouTube ਤੇ ਕੱਲ ਸ਼ਾਮ ਨੂੰ ਰਿਲੀਜ਼ ਹੋ ਜਾਏਗਾ ਪਹਿਲਾ ਐਪੀਸੋਡ ਇਹਨਾਂ ਦਾ, ਸੋ ਦੇਖਣਾ ਨਹੀਂ ਭੁੱਲਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।